ਹਾਂਜੀ ਅੱਜ ਤੁਸੀਂ ਦੇਖ ਰਹੇ ਹੋ ਮਾਨੋ ਫੈਮਿਲੀ ਸਾਹਿਬ ਦੀ ਪ੍ਰੈਜ਼ੈਂਸ ਦੇ ਵਿੱਚ ਅਸਨੇ ਸਾਰੇ ਮੈਂ ਐਸਐਸਪੀ ਸਾਹਿਬ ਹੁਸ਼ਿਆਰਪੁਰ ਏਡੀਸੀ ਰੂਰਲ ਡਿਵੈਲਪਮੈਂਟ ਐਕਸੈਂਡ ਡਰੇਨੇਜ ਸਿਵਲ ਸਰਜਨ ਡਾਕਟਰ ਵੱਲੋਂ ਸਾਰੇ ਮਹਿਕਨੇ ਲਗਾਤਾਰ ਇੱਥੇ ਪਹੁੰਚ ਵੀ ਰਹੇ ਨੇ ਆਪ ਵੀ ਜਾਇਜ਼ਾ ਲੈ ਰਹੇ ਨੇ ਔਰ ਲਗਾਤਾਰ ਨਜ਼ਰ ਬਣਾਈ ਬੈਠੇ ਆ ਤਾਂ ਕਿ ਜਿਹੜਾ ਪਾਣੀ ਅੰਦਰ ਆਇਆ ਹੈ ਉਹਦੀ ਕਿਵੇਂ ਸੰਭਾਲ ਕਰਨੀ ਹੈ ਕਿਸ ਤਰ੍ਹਾਂ ਰਲੀਫ ਤੇ ਰੈਸਕਿਊ ਦੇ ਮੈਜਰਸ ਅਸੀਂ ਅਪਣਾਣੇ ਨੇ ਅਸੀਂ 2 ਦਿਨ ਪਹਿਲਾਂ ਹੀ ਅਸੈਸਮੈਂਟ ਕਰਕੇ ਰੱਖਦੇ ਹਾਂ BBMP ਦੇ ਨਾਲ ਸਾਡਾ ਲਗਾਤਾਰ ਤਾਲਮੇਲ ਚੱਲਦਾ ਹੈ ਮਾਨਯੋਗ ਸਾਡੇ ਪੋਰਟਲ ਰਿਸੋਰਸਸ ਦੇ ਸੈਕਟਰੀ ਸਾਹਿਬ ਸ਼੍ਰੀ ਕ੍ਰਿਸ਼ਨ ਕੁਮਾਰ ਜੀ ਦੇ ਨਾਲ ਲਗਾਤਾਰ ਸਾਡਾ ਤਾਲਮੇਲ ਰਹਿੰਦਾ ਹੈ ਰਾਤ-ਰਾਤ ਨੂੰ ਸਿੱਰੇ-ਸਰੇ ਸਾਨੂੰ ਪਤਾ ਲੱਗਦਾ ਹੈ ਹਿੰਤੇ ਘੰਟੇ ਪਰ ਕਿ ਕਿੰਨਾ ਪਾਣੀ ਜਿਹੜਾ ਹੈ ਡੈਮ ਦੇ ਥ्रू ਡਿਲੀਵਰ ਹੋਣ ਵਾਲਾ ਹੈ ਤਾਂ ਕਿ ਅਸੀਂ ਅੱਗੇ ਆਪਣੀ ਤਿਆਰੀ ਪੂਰੀ ਰੱਖੀਏ ਮਾਨਯੋਗ ਸੀਐਮ ਸਾਹਿਬ ਦਾ ਮੈਨੂੰ ਆਫ ਫੋਨ ਆਇਆ ਸੀ ਅ ਇਹਦਾ ਜਾਇਦਾ ਲੈਂਦੇ ਕਿ ਇਵੈਕੂਏਸ਼ਨ ਦੇ ਸਾਡੇ ਕਿਸ ਤਰ੍ਹਾਂ ਦੇ ਅਰੇਂਜਮੈਂਟਸ ਹੈ ਕਿੰਨਾ ਪਾਣੀ ਹੋਣ ਕਰਕੇ ਕਿੰਨੇ ਪਿੰਡ ਅਫੈਕਟਡ ਹੋਣ ਬੈਲੇ ਹਨ ਲਗਾਤਾਰ ਅਸੀਂ ਉਹਨਾਂ ਨੂੰ ਵੀ ਜਿਹੜਿਆ ਪੂਰੀ ਸਿਚੁਏਸ਼ਨ ਦਾ ਜਾਇਦਾ ਦੇ ਰਹੇ ਔਰ ਅਸੀਂ ਪੂਰੀ ਤਰ੍ਹਾਂ ਨਾਲ ਪ੍ਰਿਪੇਅਰਡ ਹੈ ਕਿ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਸੁਵਿਧਾ ਅਸੀਂ ਘੱਟੋ ਘੱਟ ਹੋਣ ਦੇਈਏ ਅਸੀਂ ਹਰ ਤਰ੍ਹਾਂ ਦੀ ਮੈਡੀਸਿਨ ਦੀ ਸੁਵਿਧਾ ਹੈ ਤਿਰਪਾਲਾ ਹੈ ਖਾਣ ਪੀਣ ਦਾ ਅਰੇਂਜਮੈਂਟ ਹੈ ਬਸ ਇਨੀ ਇੱਕ ਜ਼ਰੂਰ ਇਹਨਾਂ ਨੂੰ ਤਕਲੀਫ ਜ਼ਰੂਰ ਹੈ ਕਿ ਇਨਨੂਕਰੋਂ ਦੂਰ ਬੈਠਣਾ ਪੈ ਰਿਹਾ ਹੈ ਲੇਕਿਨ ਅਸੀਂ ਲਗਾਤਾਰ ਐਨਡੀਆਰਐਫ ਦੇ ਨਾਲ ਵੀ ਜਿਹੜੇ ਐ ਕਾਲਮੇ ਕੀਤਾ ਹੋਇਆ ਹੈ 2 ਘੰਟੇ ਦੇ ਅੰਦਰ ਅੰਦਰ ਸਾਨੂੰ ਅਸ਼ਵਾਸਨ ਹੈ ਕਿ ਜਦੋਂ ਲੋਡ ਪੈਂਦੀ ਹੈ ਐਨਡੀਆਰਐਫ ਵੀ ਇੱਥੇ ਡਿਪਲੋਏ ਕੀਤੀ ਜਾ ਸਕਦੀ ਹੈ ਤੁਹਾਨੂੰ ਕਿਤੇ ਨਹੀਂ ਲੱਗਦਾ ਜਿਵੇਂ ਪੱਤ ਜਿਹੜਾ ਪ੍ਰਸ਼ਾਸਨ ਥੋੜਾ ਲੇਟ ਹੈ ਕਿਉਂਕਿ 3 ਦਿਨ ਹੋ ਗਏ ਇਹਨਾਂ ਨੂੰ ਜਿਹੜਾ ਚੌਥਾ ਦਿਨ ਹੈ ਇਹਨਾਂ ਦਾ ਪਿੰਡ ਵਸਿਆ ਉਹ ਕਹਿੰਦਾ ਕਿ ਪਟਿਆਲੇ ਅਜੇ ਤੱਕ ਪਹੁੰਚ ਨਹੀਂ ਦੇਖੋ ਜੀ ਸਾਰੇ ਪਿੰਡ ਵਾਲੇ ਤੁਹਾਡੇ ਸਾਹਮਣੇ ਖੜੇ ਪਹਿਲੇ ਦਿਨ ਤੋਂ ਐਥੇ ਪ੍ਰਸ਼ਾਸਨ ਵੱਲੋਂ ਪਾਵੇ ਐਸ.ਡੀ.ਐਮ ਸਾਹਿਬ ਹੈ ਡੀ.ਐਸ.ਟੀ ਸਾਹਿਬ ਹੈ ਦਿਨ ਰਾਤ ਸਾਰੇ ਤਹਿਸੀਲਦਾਰ ਜਾਈਬਾਨ ਨੇ ਇੱਕ ਸੀਨ ਡਰੇਨੇਜ ਐਨ.ਐਚ ਤੋਂ ਅਸੀਂ ਖਾਸ ਜਿਹੜੇ ਬੰਦ ਦੇ ਵਿੱਚ ਪਾੜ ਪਿਆ ਸੀ ਐਨ.ਐਚ ਅੰਮ੍ਰਿਤਸਰ ਤੋਂ ਅਸੀਂ ਟੀਮਾਂ ਬੁਲਾਈਆਂ ਪਰਸੋਂ ਤੋਂ ਲੱਗਿਆ ਹੋਇਆ ਹੈ ਅਸੀਂ ਲਗਾਤਾਰ ਜਿਹੜਾ ਹੈ ਇਸ ਮੁੱਦੇ ਤੇ ਇਸ ਇਸ਼ੂ ਤੇ ਨਜ਼ਰ ਬਣਾਏ ਬੈਠੇ ਹਾਂ ਲਗਾਤਾਰ ਇਨਵੋਲਵ ਨਹੀਂ ਹੈ ਤਾਂ ਕਿ ਜਿਹੜਾ ਹੈ ਕੰਮ ਛੇਤੀ ਤੋਂ ਛੇਤੀ ਹੋ ਸਕੇ ਬੜਕ ਤੋਸੀਫਾਂ ਜਿਹੜਾ ਹੋਇਆ ਕੁਝ ਤੋਂ ਉਹ ਜਿਹੜਾ ਕੰਪਲੀਟ ਪਹੁੰਚ ਆ ਗਿਆ ਕਿ ਕਾਰਨ ਲੱਗਣ ਕਿ ਸੀਐਮ ਸਾਹਿਬ ਅਤੇ ਆਈਟੀ ਨੂੰ ਨਾਲ ਨੇ ਕੱਲ ਕਿ ਕਿ ਤੋਸੀਫਾਂ ਦੇ ਸਪਰੇਸ ਮਸਿਆਜ ਜੋ ਹਾਲੇ ਕਿ ਕੀਤਾ ਵੀ ਪਰ ਕੁਝ ਲੋਕ ਕਹਿੰਦੇ ਕਿ ਤੋਸੀਫਾਂ ਤੇ ਕੁਝ ਪਾਣੀ ਜਿਹੜਾ ਚੱਲਦਾ ਪਿਆ ਕੀ ਕਰਨਾ ਚਾਹੀਦਾ ਦੇਖੋ ਜੀ ਜਿਵੇਂ ਤੁਹਾਨੂੰ ਦੱਸਿਆ ਗਿਆ ਕਿ ਪਿਛਲੇ ਦਿਨਾਂ ਦੇ ਵਿੱਚ ਐਕਸਟ੍ਰੀਮ ਮੌਸਮ ਹੋਣ ਕਰਕੇ ਜਿਹੜਾ ਪਾਣੀ ਆਇਆ ਹੈ ਜਿਹਦੇ ਕਰਕੇ ਐਨ ਐਚ ਦਾ ਉਹ ਤੁਸੀਂ ਬਣ ਹੈ ਗਾਈਡ ਬਣ ਹੈ ਜਿਹਦੇ ਵਿੱਚ क्रैक्स ਆਏ ਜਿਹਦੇ ਕਰਕੇ ਪਾਣੀ ਅੰਦਰ ਕਰਿਆ ਐਨ ਐਚ ਦੀ ਟੀਮ ਪਰਸੋਂ ਤੋਂ ਇੱਥੇ ਡਿਪਲੋਏਡ ਹੈ ਔਰ ਉਹ ਉਹਨਾਂ ਦੀ ਲੇਬਰ ਲਗਾਤਾਰ ਕੰਮ ਕਰ ਰਹੀ ਹੈ ਮਿੱਟੀ ਪਾ ਕੇ ਹੋਰ ਤਰ੍ਹਾਂ ਨਾਲ ਟੈਕਨੀਕਲ ਸੋਲੂਸ਼ਨਸ ਕੱਢ ਕੇ ਤਾਂ ਕਿ ਉਹਨੂੰ ਪੂਰੀ ਤਰ੍ਹਾਂ ਨਾਲ ਸਟੈਂਡਨ ਕੀਤਾ ਜਾਵੇ ਐਮ ਐਸਰ ਲੋਕਾਂ ਦੀ ਸੁਰੱਖਿਆ ਵਾਸਤੇ ਹੋ ਸਕਦੇ ਰੇ ਇਸ ਤਰ੍ਹਾਂ ਇਹ ਪਿਆਸ ਤੋਂ ਦੋ ਟੋਣ ਕਰਾ ਕੀਤੀ ਜਾਂਦੀ ਹੈ ਪਿੰਡ ਚੋੜੀ ਬੰਦ ਮੈਸਨ ਅਸੀਂ ਜੀ ਫਲਡ ਸੀਜ਼ਨ ਤੋਂ ਪਹਿਲਾਂ ਹੀ ਆਪਣੀਆਂ ਸਾਰੀਆਂ ਬੋਟਸ ਜਿਹੜੀਆਂ ਰੋਪੜ ਭੇਜ ਕੇ ਪੰਜਾਬ ਸਰਕਾਰ ਵੱਲੋਂ ਬੀਸੀ ਰੋਪੜ ਦੀ ਡਿਊਟੀਆਂ ਲਾਈਆਂ ਗਈਆਂ ਸੀ ਕਿ ਸਾਰੀਆਂ ਬੋਟਸ ਦੀ ਰਿਪੇਅਰ ਔਰ ਉਹਨਾਂ ਨੂੰ ਚਾਲੂ ਹਾਲਾਤਾਂ ਦੇ ਵਿੱਚ ਕਰਨ ਲਈ ਸਾਡੇ ਕੋਲ ਇਸ ਵੇਲੇ 11 ਤੋਂ ਵੱਧ ਬੋਟਸ ਹੈ ਜਿਦੇ ਵਿੱਚ ਪੰਜ ਇੱਥੇ ਦਸੂਆ ਟਾਂਡਾ ਵਿਖੇ ਹਨ ਚਾਰ ਮੁਕੇਰੀਆ ਵਿਖੇ ਹਨ ਦੋ ਅਸੀਂ ਹੈੱਡਕ quarter 'ਚ ਰਿਜ਼ਰਵ ਰੱਖਿਆ ਹੋਇਆ ਹੈ ਇਸ ਤੋਂ ਲਾਵਾ ਸਾਡੀ ਐਨਡੀਆਰਐਫ ਦੇ ਨਾਲ ਲਗਾਤਾਰ ਤਾਲਮੇਲੇ ਜਿਵੇਂ ਮੈਂ ਦੱਸਿਆ ਉਹ ਵੀ ਆਪਣੇ ਇਕਵਿਪਮੈਂਟ ਲੈ ਕੇ 2 ਘੰਟੇ ਦੇ ਨੋਟਿਸ ਤੇ ਆ ਸਕਦੇ ਨੇ ਲਾਈਫ ਜੈਕਟਸ ਨੂੰ ਮੈਡੀਸਿਨਸ ਵੀ ਸਪਲਾਈ ਹੋਵੇ ਖਾਣ ਪੀਣ ਦੇ ਸਪਲਾਈ ਹੋਵੇ ਸਾਰੇ ਪਾਸੇ ਅਸੀਂ ਪੂਰੀ ਤਰ੍ਹਾਂ ਨਾਲ ਪ੍ਰਿਪੇਅਰਡ ਹਮੇਸ਼ਾ ਚੱਲੋ ਇਸ ਸਮੇਂ ਸਮੇਂ ਤੇ ਜਿਹੜਾ ਦੌਰਾ ਕੀਤਾ ਹੈ ਇਹਦਾ ਕੀ ਹਾਲਾਤ ਨੇ ਅੱਗੇ ਲਾਤੰਡ ਕੰਟਰੋਲ ਹੈ ਬਾਕੀ ਰੱਬ ਦੇ ਅੱਗੇ ਕਿਸੇ ਦਾ ਜੋਰ ਨਹੀਂ ਕੁਦਰਤ ਦੇ ਪਰ ਅਸੀਂ ਇਸ ਗੱਲ ਨੂੰ ਚਿੰਤਾ ਕਰਕੇ ਅਗਰ ਪਾਣੀ ਵਧਦਾ ਤਾਂ ਉਹਦੀ ਲਈ ਅਸੀਂ ਪੁਕਤਾ ਪ੍ਰਬੰਧ ਕਰੀਏ ਉਹ ਲੱਗੇ ਹੋਏ ਆ ਟੀ ਸਾਹਿਬ ਐਸਐਸਪੀ ਸਾਹਿਬ ਸਾਰੇ ਅਸੀਂ ਰਲ ਕੇ ਟੀਮ ਪੂਰੀ ਹਲਕੇ ਦੀ ਘੋਸ਼ ਕਰ ਰਹੇ ਆ ਕੋਈ ਦਿੱਕਤ ਨਹੀਂ ਆਉਣੀ ਔਰ ਸੀਐਮ ਸਾਹਿਬ ਵੀ ਸਵੇਰੇ ਨਾਲ ਟੱਚ ਆ ਔਰ ਬਾਰ ਬਾਰ ਉਹ ਵੀ ਪੁੱਛਣਾ ਕੀ ਸਥਿਤੀ ਆ ਪੂਰੀ ਸਰਕਾਰ ਦਾ ਇਸ ਵੱਲ ਧਿਆਨ ਆ ਕੋਈ ਨੁਕਸਾਨ ਨਾ ਜਾਨੀ مالی ਨੁਕਸਾਨ ਨਾ ਹੋਵੇ ਉਹਦੇ ਤੇ ਸਾਡੀ ਚਿੰਤਾ ਹੈ ਇਹਨਾਂ ਜ਼ਰੂਰ ਹੈ ਲੋਕ ਘਰ ਤੋਂ ਥੋੜਾ ਬਾਹਰ ਬੈਠੇ ਔਰ ਕੋਈ ਇਦਾਂ ਦੀ ਕੋਈ ਵੀ ਨੁਕਸਾਨ ਵਾਲੀ ਗੱਲ ਨਹੀਂ ਕਿ ਔਰ ਮੇਰੀ ਤੁਹਾਡੇ ਚੈਨਲ ਰਾਹੀਂ ਅਪੀਲ ਆ ਕਿ ਲੋਕ ਲਾਈਟਲੀ ਨਾ ਲੈਣ ਜੇ ਪ੍ਰਸ਼ਾਸਨ ਕਹਿੰਦਾ ਬੱਚਿਆਂ ਨੂੰ ਔਰ ਮਾਲ ਨੂੰ ਤੁਸੀਂ ਪਿੰਡ ਚੋਂ ਉੱਚੀ ਜਗ੍ਹਾ ਦੇ ਉੱਤੇ ਲੈ ਕੇ ਆਓ ਅਸੀਂ ਤੁਹਾਡਾ ਸਾਰਾ ਪ੍ਰਬੰਧ ਕਰਦੇ ਤਾਂ ਉਸ ਉਸ ਅਪੀਲ ਨੂੰ ਮੰਨ ਲੈਣਾ ਚਾਹੀਦਾ ਕਿਉਂਕਿ ਪਾਣੀ ਨਾਲ ਖੇਡ-ਖੇਡ ਨਹੀਂ ਕੀਤੀ ਜਾ ਸਕਦੀ ਜਿਆਦਾ ਚਿੰਤਾ ਇਹ ਹੈ ਕਿ ਇੱਥੇ ਪਿਛਲੇ ਤੁਹਾਨੂੰ ਪਤਾ ਹੈਗਾ 19 ਦੇ ਵਿੱਚ ਮਗਰ ਮੱਛੀ ਛੱਡੇ ਗਏ ਦਰਿਆ 'ਚ ਤਾਂ ਉਹਦੀ ਵੀ ਚਿੰਤਾ ਕਿਹਾ ਮੈਂ ਆਪਣੇ ਹਰੇਕ ਵੀਰ ਨੂੰ ਭੈਣ ਨੂੰ ਬਜ਼ੁਰਗ ਨੂੰ ਬੱਚਿਆਂ ਨੂੰ ਅਪੀਲ ਕਰਦਾ ਕਿ ਪਾਣੀ ਦੇ ਲਾਗੇ ਨਾ ਜਾਓ ਇਹ ਸੇਫਟੀ ਹੈ ਠੀਕ ਹੈ ਅਗਰ ਪਾਣੀ ਨਾ ਖਵਾੜ ਕਰੋਗੇ ਤਾਂ ਫਿਰ ਤੁਸੀਂ ਆਪ ਜਾਣ ਬੁੱਝ ਕੇ ਉਧਰ ਨੋ ਜਾ ਰਹੇ ਹੋ ਤੇ ਜਿਹੜੀ ਹੋਰ ਕਿਉਂਕਿ ਤੁਸੀਂ ਦੇ ਤੇ ਪਾਣੀ ਸਾਰਾ ਪੁੱਲ ਤੋਂ ਇੱਧਰ ਹੀ ਆ ਕਾਰਨ ਕੀ ਹੈ ਕਿ ਕਿਸ ਮੈਂ ਕਿਸੇ ਪ੍ਰੈਕਟੀਕਲ ਜਥੇਬੰਦੀ ਦਾ ਜਾਂ ਕਿਸੇ ਪੋਲੀਟੀਕਲ ਬੰਦੇ ਦਾ ਨਾਂ ਲੈਣਾ ਚੰਗਾ ਨਹੀਂ ਸਮਝਦਾ ਕਿਉਂਕਿ ਅੱਜ ਸਾਨੂੰ ਇਸ ਘੜੀ ਦੇ ਵਿੱਚ ਸਾਰਿਆਂ ਨੂੰ ਇਕੱਠੇ ਹੋ ਕੇ ਚੱਲਣਾ ਚਾਹੀਦਾ ਪਰ ਜੇ ਨਹੀਂ ਜਿੰਨੀ ਵੀ ਉਹਦੇ ਤੇ ਕਬਜ਼ੇ ਆ ਜੇ ਨਹੀਂ ਬੂਟੇ ਲਾਏ ਆ ਆਉਣ ਵਾਲੇ ਸਮੇਂ 'ਚ ਮੈਂ ਕਲੀਅਰ ਕਰਵਾਉਂਗਾ ਅਗਰ ਕਿਸੇ ਦੇ ਹੈ ਤਾਂ ਉਹ ਆਪਣੇ ਆਪ ਬਾਟ ਲੈਣ ਤਾਂ ਕਿ ਰਸਤਾ ਜਿਹੜਾ ਆ ਪਾਣੀ ਦਾ ਉਹ ਸਿੱਧਾ ਚੱਲੇ ਤਾਂ ਸਾਨੂੰ ਹਰੀਤ ਸਾਲੇ ਜਿਹੜੀ ਖੱਜਲ ਖੁਜਾਰੀ ਆ ਲੋਕਾਂ ਦੀ ਸਾਡੀ ਸਾਰਿਆਂ ਦੀ ਇਹ ਨਾ ਹੋ ਸਕੇ